ਵੀਡੀਓ ਜੀ ਆਜਾ ਰਮੰਦਰ ਸਾਹਿਬ ਪਹੁੰਚੇ ਕੀ ਕਹਿਣਾ ਚਾਹੁੰਦੇ ਸ਼ੁਕਰ ਕਰਨਾ ਚਾਹੁੰਦੇ ਹਮਾਰਾ ਜੀ ਕਿ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ ਦਰਸ਼ਨੀ ਦੇਦਾਰ ਬਖਸ਼ੇ ਨੇ ਸ਼ੁਕਰਾਨਾ ਕਰਨਾ ਆਏ ਆ ਔਰ ਇਸ ਕਲਯੁਗ ਚ ਜਿੱਥੇ ਅਸੀਂ ਵਿਚਰ ਰਹੇ ਹਾਂ ਸਾਡੇ ਤੋਂਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਹੋ ਜਾਂਦੀਆਂ ਨੇ ਅਸੀਂ ਦੁਨਿਆਵੀ ਜੀਵਾਂ ਮਨਮੁਖੀ ਜੀਵਾਂ ਤੇ ਮਹਾਰਾਜ ਦੇ ਚਰਨਾਂ ਚ ਭੁੱਲਾਂ ਚੁੱਕਾਂ ਗਲਤੀਆਂ ਦੀ ਮਾਫੀ ਲੈਣ ਆਏ ਹਾਂ ਕਿ ਮਹਾਰਾਜ ਸਾਨੂੰ ਸਮਤ ਬਖਸ਼ੋ ਪਰ ਆਪਣੇ ਚਰਨਾਂ ਨਾਲ ਜੁੜੋ ਕੋਟਨ ਕੋਟ ਸ਼ੁਕਰਾਨਾ ਕਰਨ ਆਏ ਹਾਂ ਜਿਹੜਾ ਕਾਰਜ ਮਹਾਰਾਜ ਨੇ ਸਾਨੂੰ ਬਖਸ਼ਿਆ ਉਸ ਕਾਰਜ ਦੇ ਸਬੰਧ ਸਿ ਬੀਬੀ ਰਜਨੀ ਫਿਲਮ ਬਣਾਈ ਹੈ ਜੋ ਸਿੱਖ ਇਤਿਹਾਸ ਦਾ ਬਹੁਤ ਵੱਡਾ ਪਹਿਲੂ ਆਪਦੇ ਆਪ ਚ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜਿਸ ਧਰਤੀ ਤੇ ਖੜੇ ਆ ਕਿਵੇਂ ਬੀਬੀ ਰਜਨੀ ਨੂੰ ਇੱਕ ਭਰੋਸੇ ਦੇ ਰੂਪ ਚ ਉਹਨਾਂ ਨੇ ਇੰਨਾ ਸਦਕ ਬਖਸ਼ਿਆ ਔਰ ਪ੍ਰੇਮ ਬਖਸ਼ਿਆ ਬੀਬੀ ਰਜਨੀ ਦਾ ਟੁੱਟ ਭਰੋਸਾ ਅੱਜ ਦੇ ਸਮਾਜ ਚ ਪੈਰ ਪੈਰ ਤੇ ਸਾਡੇ ਕੰਮ ਆਉਂਦਾ ਹੈ ਅਸੀਂ ਉਹਨਾਂ ਤੋਂ ਯਕੀਨ ਲੈ ਕੇ ਭਰੋਸਾ ਲੈ ਕੇ ਪਰਮਾਤਮਾ ਚ ਯਕੀਨ ਰੱਖਦੇ ਆ ਔਰ ਅੱਗੇ ਲਈ ਵੀ ਅਸੀਂ ਇਹ ਕਾਰਜ ਨੇ ਜਿਹੜੇ ਪੰਥ ਭਲਾਈ ਦੇ ਔਰ ਸਾਡਾ ਜਿਹੜਾ ਸਿੱਖ ਇਤਿਹਾਸ ਹੈ ਸਿੱਖ ਹਿਸਟਰੀ ਹੈ ਉਹਦੇ ਤੇ ਗੀਤ ਵੀ ਕਰਦੇ ਰਹਾਂਗੇ ਔਰ ਫਿਲਮਾਂ ਵੀ ਮਹਾਰਾਜ ਸਾਡੇ ਤੋਂ ਬਣਵਾਉਣਗੇ ਸ਼ੁਕਰਾਨਾ ਕਰਨਾ ਹੈ ਔਰ 30 ਅਗਸਤ ਨੂੰ ਬੀਬੀ ਰਜਨੀ ਸਾਡੀ ਜਿਹੜੀ ਫਿਲਮ ਹੈ वर्ल्ड वाइड ਰਿਲੀਜ਼ ਹੋਊਗੀ ਸੋ ਮੈਂ ਸਭ ਨੂੰ ਬੇਨਤੀ ਕਰਦਾ ਮੈਂ ਦਰਬਾਰ ਸਾਹਿਬ ਦੇ ਅੱਗੇ ਖੜਾ ਹਾਂ ਸਿੱਖ ਲਈ ਦਰਬਾਰ ਸਾਹਿਬ ਤੋਂ ਉੱਤੇ ਦੁਨੀਆਂ ਚ ਹੋਰ ਕੁਝ ਨਹੀਂ ਮੈਂ ਬਸ ਇਹੀ ਬੇਨਤੀ ਕਰੂੰਗਾ ਕਿ ਇਹ ਸਾਡਾ ਫਰਜ਼ ਹੈ ਕਿ ਅਸੀਂ ਆਪਣੇ ਪਰਿਵਾਰਾਂ ਨੂੰ ਆਉਣ ਵਾਲੀ ਪੀੜ੍ਹੀ ਨੂੰ ਆਪਣੇ ਇਤਿਹਾਸ ਨਾਲ ਜੋੜੀਏ ਅਸੀਂ ਆਪਣਾ ਫਰਜ਼ ਪੂਰਾ ਕੀਤਾ ਜਿੰਨਾ ਮੇਕਰਸ ਨੇ ਫਿਲਮ ਬਣਾਈ ਹੈ ਸਾਰੀ ਟੀਮ ਨੇ ਫਿਲਮ ਬਣਾਈ ਹੈ ਬਹੁਤ ਜੀਵਨ ਨਾਲ ਔਰ ਬਹੁਤ ਪਿਆਰ ਪ੍ਰੇਮ ਹਲੀਮੀ ਨਾਲ ਫਿਲਮ ਬਣਾਈ ਹੈ ਹੁਣ ਤੁਸੀਂ ਜਿੱਥੇ ਵੀ ਦੁਨੀਆ 'ਚ ਵਸਦੇ ਹੋ ਆਪਣੇ ਪਰਿਵਾਰਾਂ ਨਾਲ ਵਸਦੇ ਹੋ ਆਪਣੇ ਬੱਚਿਆਂ ਨਾਲ ਵਸਦੇ ਹੋ ਆਪਣਾ ਫਰਜ਼ ਨਿਭਾਓ ਤਾਂ ਜੋ ਹੋਰ ਆਉਣ ਵਾਲੇ ਸਮੇਂ 'ਚ ਸਿੱਖ ਹਿਸਟਰੀ ਤੇ ਆਪਣੀ ਇਤਿਹਾਸ ਤੇ ਆਪਣੇ ਸਭਿਆਚਾਰ ਤੇ ਫਿਲਮਾਂ ਬਣ ਸਕਣ ਬਹੁਤ-ਬਹੁਤ ਮਿਹਰਬਾਨੀ ਧੰਨਵਾਦ 30 ਅਗਸਤ ਨੂੰ ਬੀਬੀ ਰਜਨੀ ਜਰੂਰ ਆਵਦੇ ਆ ਪਰਿਵਾਰਾਂ ਨਾਲ ਦੇਖਣੇ ਮੇਰਾ ਰਾਜਕੁਮਾਰ ਇੰਦਰ ਦਾ ਰੋਲ ਹੈ ਜਿਹੜਾ ਕਿ ਫਿਲਮ ਦੇ ਵਿੱਚ ਤੁਸੀਂ ਦੇਖੋਗੇ ਕਾਫੀ ਅੱਛਾ ਕਰੈਕਟਰ ਹੈ ਹੁਣ ਮੈਂ ਉਹਨੂੰ ਹਲੇ ਰਿਵੀਲ ਨਹੀਂ ਕਰ ਸਕਦਾ ਬੀਬੀ ਰਜਨੀ ਜੀ ਦੇ ਨਾਲ ਉਹ ਕਰੈਕਟਰ ਕਾਫੀ ਜ਼ਿਆਦਾ ਰਿਲੇਟ ਕਰਦਾ ਸੋ ਜਦੋਂ ਤੁਸੀਂ ਫਿਲਮ ਦੇਖੋਗੇ ਉਹਦੇ ਵਿੱਚ ਤੁਹਾਨੂੰ ਪਤਾ ਲੱਗੂਗਾ ਬਹੁਤ ਮੇਰ ਨਾਲ ਹਾਂਜੀ ਇਹ ਦਰਸ਼ਨ ਮੇਲੇ ਕਰਨ ਆਏ ਸੀਗੇ ਫਿਲਮ ਸਾਡੀ ਆ ਰਹੀ ਹੈ ਬੀਬੀ ਰਜੀ ਜੋ ਦਾ ਇਤਿਹਾਸ ਸਾਰਿਆਂ ਨੂੰ ਪਤਾ ਜੀ ਹੈ ਨਾ ਔਰ ਉਹਦੀ ਅਰਦਾਸ ਬੇਨਤੀ ਕਰਨ ਆਏ ਸੀ ਮਹਾਰਾਜ ਦੇ ਦਰਬੇ ਉੱਤੇ ਕਿ ਕਾਮਯਾਬੀ ਬਖਸ਼ਣ ਹਨ ਜੋ ਵੀ ਰਹਿਤ ਮਰਿਆਦਾ ਹਰ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਫਿਲਮ ਬਣੀ ਆ ਔਰ ਇਤਿਹਾਸ ਨੂੰ ਇਤਿਹਾਸ ਦੇ ਤਰੀਕੇ ਨਾਲ ਹੀ ਸਿਨੇਮੇ ਦੇ ਲਿਆਉਣ ਦੀ ਕੋਸ਼ਿਸ਼ ਕੀਤੀ ਹੈ ਸੋ 30 ਤਰੀਕ ਨੂੰ ਸਾਡੀ ਫਿਲਮ 30 ਅਗਸਤ ਨੂੰ ਪੂਰੀ ਦੁਨੀਆ ਦੇ ਵਿੱਚ ਰਿਲੀਜ਼ ਹੋ ਜਾਣੀ ਹੈ ਸੋ ਉਸ ਚੀਜ਼ ਦੀ ਅਸੀਂ ਮਤਲਬ ਸਾਡੇ ਸਾਡੇ ਮਤਲਬ ਤਯੋ ਦਾ ਘਰ ਹੈ ਅਸੀਂ ਮਹਾਰਾਜ ਦੇ ਦਰ ਦੇ ਉੱਤੇ ਨਾ ਤਾਂ ਮस्तक ਹੋਣਾ ਸੀ ਬਸ ਇਹ ਰਹੀ ਨਹੀਂ ਤੇ ਇਹ ਬਹੁਤ ਵੱਡਾ ਇਤਿਹਾਸ ਹੈ ਇਥੇ ਹਾਂਜੀ ਹਾਂਜੀ ਤੁਸੀਂ ਜਿਹੜੇ ਕਿਰਦਾਰ ਇਸ ਫਿਲਮ 'ਚ ਚੁਣੇ ਗਏ ਨੇ ਕਿਸ ਤਰ੍ਹਾਂ ਦੇ ਕਿਰਦਾਰ ਨੇ ਕਿੱਦਾਂ ਦਾ ਰੋਲ ਇਚ ਨਿਭਾਇਆ ਗਿਆ ਜਿਹੜਾ ਦੇਖੋ ਜੋ ਜੋ ਇਤਿਹਾਸ ਕਹਿੰਦਾ ਆਪਣੇ ਮਨ ਕੜੰਤ ਕੁਝ ਵੀ ਚੀਜ਼ ਨਹੀਂ ਜੋ ਇਤਿਹਾਸ ਕਹਿੰਦਾ ਜੋ ਬਚਪਨ ਤੋਂ ਸੁਣਦੇ ਆ ਰਹੇ ਆਂ ਬਸ ਸੇਮ ਉਸੇ ਚੀਜ਼ ਤੇ ਫਿਲਮ ਬਣੀ ਹੈ ਜੋ ਲੋਕਾਂ ਦੀਆਂ ਭਾਵਨਾਵਾਂ ਨੇ ਜੋ ਲੋਕ ਜੋ ਅਸੀਂ ਸੁਣਿਆ ਜੋ ਤੁਸੀਂ ਸੁਣਿਆ ਜੋ ਸਾਡੇ ਦਾਦੇ ਦਾਦੀ ਉਹਨਾਂ ਦੇ ਬਜ਼ੁਰਗ ਸੁਣਾਉਂਦੇ ਰਹੇ ਸੇਮ ਹਾਂਜੀ ਬਿਲਕੁਲ ਉਸੇ ਫਲਸਫੇ ਤੇ ਫਿਲਮ ਬਣੀ ਉਹ ਜਿਹੜੀ ਦਰਸਾਈ ਗਈ ਹੈ ਜੀ ਜਿਹੜਾ ਜਿੰਨੇ ਕੀ ਆਪਣਾ ਇਤਿਹਾਸ ਦੱਸਦਾ ਹੈ ਉਹ ਫਿਲਮ ਚ ਦਰਸਾਇਆ ਗਿਆ ਬਿਲਕੁਲ ਜੀ ਦੇਖੋ ਇਤਿਹਾਸ ਜੋ ਗਾਈਡਲਾਈਨਸ ਮਤਲਬ ਧਾਰਮਿਕ ਭਾਵਨਾ ਨੂੰ ਠੇਸ ਨਾ ਪਹਚਾਵੇ ਉਹ ਸੇਮ ਉਸ ਪੈਰਾਮੀਟਰ ਤੇ ਫਿਲਮ ਬਣੀ ਹੈ ਜੀ ਹਾਂ ਜੀ ਜੀ ਹਰ ਮੰਦਰ ਸਾਹਿਬ ਪਹੁੰਚੇ ਕੀ ਕਹਿਣਾ ਚਾਹੁੰਦੇ ਬਹੁਤ ਵਧੀਆ ਜੀ ਲੱਗ ਰਿਹਾ ਤੁਸੀਂ ਸਾਰੀ ਟੀਮ ਨਾਲ ਆਏ ਆ ਬੀਬੀ ਰਜਿੰਦਰੀ ਜੀ ਦੀ ਟੀਮ ਨਾਲ ਆਏ ਆ ਤੇ ਜਿਵੇਂ ਅਸੀਂ ਉਹਲੇ ਮੱਥਾ ਟੇਕ ਕੇ ਆਟਿਆਂ ਤਾਂ ਬਹੁਤ ਵਧੀਆ ਲੱਗਿਆ ਹੈ ਫਿਲਮ ਜਿਹੜੀ ਤੁਹਾਡੀ ਆ ਰਹੀ ਹੈ ਜਾਨ ਕਿ ਉਹ ਬੋਰੇ ਕਰਕੇ ਆਈ ਹੈ ਜੀ ਜੀ ਜਿ ਵੈਸੇ ਵੀ ਆਉਂਦੇ ਰਹਿੰਨੇ ਆ ਅਸੀਂ ਬlesing clan ਆਏ ਆ ਅਸੀਂ ਕਿਦਾਂ ریلی ਰਣੀ ਆ ਜੀ ਇਸ ਨੂੰ ਅਗਸਤ 3 ਨੂੰ ਜੀ ਅੱਛਾ ਤੁਹਾਡਾ ਕਿਸ ਤਰ੍ਹਾਂ ਦਾ ਰੋਲ ਹੈ गाइस जी ਮੈਂ ਬੀਬੀ ਰਜਨੀ ਜੀ ਦਾ ਰੋਲ ਪਲੇ ਕਰ ਰਹੀ ਆ ਅੱਛਾ ਜੀ ਤੁਸੀਂ ਪੂਰਾ ਇਤਿਹਾਸ ਪੜ੍ਹ ਕੇ ਤੁਸੀਂ ਹਾਂਜੀ ਸਾਰੀ ਸਾਡੀ ਸਾਰੀ ਟੀਮ ਨੇ ਪੂਰੀ ਰਿਸਰਚ ਕਰਕੇ ਕੋਸ਼ਿਸ਼ ਕੀਤੀ ਹੈ ਜੀ ਫਿਲਮ ਦੀ ਰਿਸਰਚ ਟੀਮ ਹੈ ਫਿਲਮ ਦੀ ਇੱਕ ਰਿਸਰਚ ਟੀਮ ਹੈ ਜੀ ਨੇ ਪੂਰੀ ਰਿਸਰਚ ਕੀਤੀ ਹੈ ਫਿਲਮ ਦੇ ਉੱਤੇ ਹਾਂ ਜੀ ਇਹਨਾਂ ਨੇ ਤੇ ਕਿਰਦਾਰ ਜੋ ਪੁਰਸਰਸ ਚੀਜ਼ ਮੈਂ ਪੈਰਾਮੀਟਰ ਕੱਢਿਆ ਇਤਿਹਾਸਕ ਕਿਤਾਬਾਂ ਪੜ੍ਹ ਕੇ ਇਤਿਹਾਸਕ ਕਹਾਣੀਆਂ ਸੁਣ ਕੇ ਜਾਂ ਸ਼੍ਰੋਮਣੀ ਕਮੇਟੀ ਦੇ ਚੋਂ ਦੱਸਿਆ ਹਾਂ ਸੋ ਉਹਦੇ ਹਿਸਾਬ ਨਾਲ ਇੱਕ ਸਕ੍ਰਿਪਟ ਬਣੀ ਇਹਨਾਂ ਨੇ ਤੇ ਉਹ ਚੈੱਕ ਕੀਤਾ ਤੁਹਾਨੂੰ ਕਿੱਦਾਂ ਲੱਗਿਆ ਫੇ ਬੀਬੀ ਜੀ ਦਾ ਰੋਲ ਕਰਕੇ ਬੀਬੀ ਰਜਨੀ ਦਾ ਐਡਾ ਵੱਡਾ ਇਤਿਹਾਸ ਹੈ ਉਹਨਾਂ ਦਾ ਜੀ ਤਾਂ ਤੁਹਾਨੂੰ ਰੋਲ ਕਰਕੇ ਕਿੱਦਾਂ ਦਾ ਲੱਗਿਆ ਸਾਡੀ ਸਾਰੀ ਟੀਮ ਲਈ ਜੀ ਬਹੁਤ ਮਾਣ ਵਾਲੀ ਗੱਲ ਹੈ ਕਿ ਅਸੀਂ ਇਸ ਟੀਮ ਦਾ ਹਿੱਸਾ ਆਏ ਅਸੀਂ ਇਸ ਕਲਮ ਦਾ ਹਿੱਸਾ ਆਏ ਬਹੁਤ ਵਧੀਆ ਲੱਗਿਆ ਜੀ 七个。